ਰੰਗ ਕੁੜਾ ਬਿਆ ਦਿਸਨ ਸਬੇ ਛਾਰ ਹਰ ਅਮਰਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਣ ਤਿਨ ਪ੍ਰਵ ਸੰਗ ਮੌਲਿਆ ਸਮਰਥ ਪੁਰਖ ਅਪਾਰ ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਉਣ ਹਾਰ ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਹਾਰ ਨਾਮਿਕ ਹਰ ਜੀ ਮਿਆਕਰ ਸਬਦ ਸਵਾਰਣ ਹਾਰ ਸਾਵਣ ਤਿਨ ਸੁਹਾਗਣੀ ਜਨ ਰਾਮ ਨਾਮ ਉਰਹਾਨ ਸੜੇ ਦੇਸ਼ ਦੇ ਚ ਸਾਉਣ ਦਾ ਮਹੀਨਾ ਖਾਸ ਮਹੱਤਵ ਰੱਖਦਾ ਹੈ ਕਿਸਾਨਾਂ ਲਈ ਰਸਕ ਪੁਰਸ਼ਾਂ ਲਈ ਕਵੀਆਂ ਲਈ ਦਾਰਸ਼ਨਿਕ ਫਿਲਾਸਫਰਾਂ ਲਈ ਸੰਤ ਤੇ ਮਹਾਤਮਾ ਮਹਾਪੁਰਸ਼ਾਂ ਲਈ ਵੈਸੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਨਾਨਕ ਸਾਵਣ ਜੇ ਵਸੇ ਚਾਉ ਉਮਾਹਾ ਹੋਏ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਏ ਸਾਵਣ ਦੀ ਬਰਖਾ ਦੇ ਨਾਲ ਖੁੱਡਾਂ ਵਿੱਚ ਪਏ ਕਈ ਮਹੀਨਿਆਂ ਦੇ ਸੱਤ ਬਾੜ ਆ ਜਾਂਦੇ ਨੇ ਮਾਨੋ ਉਹਨਾਂ ਲਈ ਸਾਵਣ ਦੀ ਬਰਖਾ ਇਕ ਦੌਲਤ ਦੀ ਵਰਖਾ ਹੈ ਅਨੰਤ ਤੇ ਰਸਤੀ ਵਰਖਾ ਫਿਰ ਮਛੀਆਂ ਛੋਟੇ ਛੋਟੇ ਝੌੜ ਸਰੋਵਰ ਤਲਾਬ ਜਿਨ੍ਹਾਂ ਦਾ ਪਾਣੀ ਥੋੜਾ ਰਹਿ ਗਿਆ ਸੀ ਔਰ ਉਸ ਥੋੜੇ ਜਿਹਾਂ ਪਾਣੀ ਵਿੱਚ ਕਲੋਲ ਕਰਨਾ ਉਭੋਜੀਵ ਕਾ ਲਪਣੀ ਔਰ ਵਿਚਰਨਾ ਜਿੱਥੇ ਮਛੀਆਂ ਲਈ ਔਖਾ ਹੋ ਗਿਆ ਸੀ ਸਾਵਣ ਨੇ ਲਬ ਲਬ ਉਸ ਸਰੋਵਰ ਭਰ ਦਿੱਤੇ ਮਛੀਆਂ ਦੀ ਦੁਨੀਆ 'ਚ ਖੇੜਾ ਹੋ ਗਿਆ ਫਿਰ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਦਾ ਨਾ ਹੋਏ ਰਸਕਪੁਰਸ਼ ਸਾਵਣ ਦਾ ਮਹੀਨਾ ਉਹਨਾਂ ਦੀ ਜ਼ਿੰਦਗੀ 'ਚ ਉਮਾਤ ਉਮੰਗ ਪੈਦਾ ਕਰਦਾ ਹੈ ਫਿਰ ਜਿਨ੍ਹਾਂ ਦੇ ਘਰ ਵਿੱਚ ਧਨ ਹੈ ਪਰ ਸਹਿਬ ਕੰਨ ਸਾਵਣ ਦਾ ਕੁਛ ਇਕ ਵਿਯੋਗ ਵੀ ਹੈ ਨਾਨਕ ਸਾਵਣ ਜੇਵਸੇ ਚਾਉ ਵਿਛੋੜਾ ਹੋਏ ਗਾਈ ਪੂਤਾ નિર્ਧਨਾ ਪੰਥੀ ਚਾਕਰ ਹੋਏ ਖੇਤੀਬਾੜੀ ਸੜੇ ਦੇਸ਼ ਦੇ ਵਿੱਚ ਬਲਦਾਂ ਦੇ ਅਸਰੇ ਤੇ ਹੁੰਦੀ ਹੈ ਔਰ ਬੜੇ ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਹੈ ਤਾਂ ਸਾਵਣ ਦੇ ਮਹੀਨੇ ਵਿੱਚ ਬਰਖਾ ਦੇ ਵਿੱਚ ਬੈਲਾਂ ਨੂੰ ਹਲ ਚਲਾਣਾ ਪੈਂਦਾ निर्धन बेरोजगार हो ਜਾਂਦਾ ਹੈ। ਔਰ ਇਸੇ ਤਰੀਕੇ ਨਾਲ ਮਹਾਰਾਜ ਕਨਨ ਪੰਥੀ ਕੋਈ ਰਸਤੇ ਚੱਲ ਰਿਹਾ ਹੈ। ਬਰਖਾ ਪੈ ਰਹੀ ਹੈ ਉਹਦੇ ਕਦਮ ਰੁਕਦੇ ਨੇ। ਔਰ ਚਾਕਰ ਲਈ ਵੀ ਬਰਖਾ ਵਿੱਚ ਕੰਮ ਕਰਨਾ ਔਖਾ ਹੋ ਜਾਂਦਾ ਹੈ। ਲੇਕਿਨ ਬਰਖਾ ਸਾਉਣ ਦਾ ਮਹੀਨਾ ਲਾਗਾ ਲਈ ਮਛੀਂਗਾਂ ਲਈ ਮਿਰਗਾ ਲਈ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਹੈ ਸਾਹਿਬ ਕਰਨ ਉਮੰਗ ਪੈਦਾ ਕਰਦਾ ਹੈ ਤਰੰਗ ਪੈਦਾ ਕਰਦਾ ਹੈ ਨਾਉਨ ਕ ਸਾਵਣ ਜੇ ਵਸੇ ਚੌ ਉਮਾਹਾ ਹੋਏ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਏ ਸਾਵਣ ਦਾ ਮਹੀਨਾ ਦਾਰਸ਼ਨਿਕ ਦੇ ਅੰਦਰ ਕਿਸੇ ਨਵੇਂ ਬਲਵਲਿਆਂ ਨੂੰ ਉਮੰਗ ਨੂੰ ਬਾਰਿਕੀਆਂ ਨੂੰ ਜਨਮ ਦਿੰਦਾ ਹੈ ਕਵੀ ਦੇ ਅੰਦਰ ਕਵਤਾ ਪੁਗਰਨ ਲੱਗ ਪੈਂਦੀ ਹੈ ਸੰਗੀਤਕਾਰ ਦੇ ਅੰਦਰ ਕੋਈ ਨਵੀਂ ਧੁਨਾਂ ਜਨਮ ਲੈਣ ਨੂੰ ਬਿਆਕਲ ਹੋ ਜਾਂਦੀਆਂ ਨੇ ਇਹ ਮਹੀਨਾ ਆਪਣੇ ਆਪ ਵਿੱਚ ਐਸਾ ਮਹੱਤਵ ਰੱਖਦਾ ਹੈ ਕਿ ਪਾਣੀ ਦੀ ਬੂੰਦਾਂ ਪਈਆਂ ਧਰਤੀ ਦੇ ਵਿੱਚ ਪਏ ਹੋਏ ਬੀਜ ਬਾਹਰ ਹੁਣ ਪੁੰਗਰਨਾ ਚਾਹੁੰਦੇ ਨੇ ਨਿਕਲਣਾ ਚਾਹੁੰਦੇ ਨੇ ਤੋ ਸਿਰਫ ਧਰਤੀ ਦੇ ਹੀ ਬੀਜ ਕਹੋ ਆਖਰ ਮਨੁੱਖ ਦਾ ਅੰਤਿਸ਼ਕਰਣ ਵੀ ਇੱਕ ਐਸੀ ਧਰਤੀ ਹੈ ਜਿਸ ਦੇ ਚ ਅਨੰਤ ਜਨਮਾਂ ਦੇ ਬੀਜ ਪਏ ਨੇ ਬਾਹਰ ਦੀ ਇਸ ਬਰਖਾ ਤੋਂ ਮਨੁੱਖੀ ਹਿਰਦੇ ਵੀ ਪ੍ਰਭਾਵਿਤ ਹੁੰਦੇ ਨੇ ਔਰ ਜਿੱਥੇ ਵੱਖ-ਵੱਖ ਸੁਭਾਅ ਦੇ ਮਨੁੱਖ ਪ੍ਰਭਾਵਿਤ ਹੁੰਦੇ ਨੇ ਉੱਥੇ ਭਗਤ ਧਾਰਮਿਕ ਪ੍ਰਭੂ ਮਾਰਗ ਦੇ ਪਾੰਦੇ ਵੀ ਪ੍ਰਭਾਵਿਤ ਹੁੰਦੇ ਨੇ ਔਰ ਜਿਸ ਢੰਗ ਦਾ ਉਹ ਪ੍ਰਭਾਵ ਉਹਨਾਂ ਦਾ ਹਿਰਦਾ ਕਬੂਲ ਕਰਦਾ ਹੈ ਜਗਤ ਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਰਵੇ ਰਾਹੀ उस दी रूपरेखा इन चित्र देने सावन सरसी कामणी चरण कमल संग प्यार सावन ਦੇ ਮਹੀਨੇ ਵਿੱਚ ਜੀਵ ਰੂਪੇ ਸਤਰੀ ਵੀ ਵੇਜ ਗਈ ਇਹਦੀ ਅੰਤਿਸ਼ਕਰਣ ਦੀ ધરਤੀ ਵੀ ਕੋਮਲ ਹੋ ਗਈ ਵਤਰ ਪੈ ਗਿਆ ਔਰ ਇਹ ਵੀ ਇੱਕ ਸਚਾਈ ਹੈ ਦੇ ਨਾਮ ਨੂੰ ਵੀ ਇੱਕ ਬਹੁ ਦਾਖਿਆ ਗਿਆ ਹੈ ਪ੍ਰਮਾਤਮਾ ਦੇ ਸਿਮਰਨ ਨੂੰ ਵੀ ਕਣੀ ਆਖਿਆ ਗਿਆ ਹੈ ਤਦ ਹੀ ਤੇ ਮਹਾਰਾਸ਼ਟਰ ਦੇ ਸੰਤ ਭਗਤ ਨਾਮਦੇਵ ਜੀ ਮਹਾਰਾਜ ਇਸ ਸਿਮਰਨ ਨੂੰ ਸਾਵਣ ਨਾਲ ਜੋ ਹੈ ਤਸ਼ਬੀਹ ਦਿੱਂਦੇ ਨੇ ਆਪ ਦਾ ਇਹ ਬੜਾ ਸੁੰਦਰ ਫਰਮਾਨ ਬਿਨ ਸਾਵਣ ਘਨ ਹਰ ਗਾਜੇ ਬਦਲ ਬਿਨ ਵਰਖਾ ਹੋਈ ਜੋ ਤਤ ਵਿਚਾਰੇ ਕੋਈ ਮੇਰੇ ਹਿਰਦੇ ਰੂਪੀ ਆਕਾਸ਼ ਤੇ ਐਸੇ ਪਿਆਰ ਦੇ ਬੱਦਲ ਛਾਏ ਨੇ ਸਿਮਰਨ ਦੀ ਬਰਖਾ ਹੋ ਗਈ ਏ ਹਿਰਦਾ ਕੋਮਲ ਹੋ ਗਿਆ ਹੈ ਹਿਰਦਾ ਸਰਸ ਗਿਆ ਹੈ ਤੋ ਜੀਵ ਰੂਪੀ ਔਸਤਰੀ ਦੇ ਅੰਦਰ ਵੀ ਪ੍ਰਭੂ ਪਿਆਰ ਪ੍ਰਭੂ ਦੀ ਲਗਨ ਪੈਦਾ ਹੋਈ ਧਰਤੀ ਹਰਾ ਭਰਾ ਹੋਣਾ ਚਾਹਦੀ ਏ ਇਸ ਅਭਿਆਸੀ ਦਾ ਹਿਰਦਾ ਵੀ ਹਰਾ ਭਰਾ ਹੋਣਾ ਚਾਹੁੰਦਾ ਹੈ ਸਾਹਮਣ ਤੋਂ ਇਹ ਪ੍ਰੇਰਿਤ ਮਨ ਤਨ ਰੱਤਾ ਸੱਚ ਰੰਗ ਇੱਕੋ ਨਾਮ ਆਧਾਰ ਮਨ ਵਿੱਚ ਉਸ ਦੀ ਯਾਦ ਹੈ ਤੇ ਇਸ ਯਾਦ ਦੀ ਛਾਪ ਤਨ ਦੇ ਤੇ ਹੈ ਇੰਜ ਮਨ ਤੇ ਤਨ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਗਿਆ ਹੈ ਹੁਣ ਇੱਕ ਦੀ ਟੇਕ ਇੱਕ ਦਾ ਹੀ ਆਸਰਾ ਕੇਵਲ ਉਸ ਦੇ ਨਾਮ ਦਾ ਹੀ ਆਧਾਰ ਔਰ isi ਆਧਾਰ ਦੇ ਨਾਲ ਜੀਵਨ ਬਤੀਤ ਕਰਨਾ ਜ਼ਿੰਦਗੀ ਦਾ ਲਕਸ਼ ਬਣ ਗਿਆ ਹੈ ਕਿਉਂਕਿ ਇਹ ਸੂਝ ਪੈ ਗਈ ਹੈ ਵਿਖਿਆ ਰੰਗ ਕੁੜਾਵਿਆ ਦਿਸਨ ਸੱਬੇ ਛਾਰ ਜੋ ਵਿਸ਼ਿਆਂ ਦੇ ਰੰਗ ਨੇ ਵਿਕਾਰਾਂ ਦੇ ਰੰਗ ਨੇ ਕੂੜੇ ਨੇ ਸਵਾ ਹੁੰਦਿਆਂ ਧੇਰ ਨਹੀਂ ਲੱਗਦੀ ਛਾਰ ਹੁੰਦਿਆਂ ਧੇਰ ਨਹੀਂ ਲੱਗਦੀ ਦੇਖਦੇ ਆਂ ਦੇਖਦੇ ਆਂ ਇਹ ਰੰਗ ਇਹ ਰਸ ਬिखर ਜਾਂਦੇ ਨੇ ਛਿਣ ਭੰਗਰ ਹੋ ਜਾਂਦੇ ਨੇ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਧੀਵਣਾਰ ਸਤਸੰਗ ਇੱਕ ਐਸਾ ਵਾਤਾਵਰਣ ਹੈ ਜਿੱਥੇ ਸ਼ਬਦ ਰੂਪੀ ਬੱਦਲ ਵਰਸਦਾ ਹੈ ਸਾਧੂਆਂ ਦੇ ਮੁਖਾਂ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਪ੍ਰਮਾਤਮਾ ਦਾ ਨਾਮ ਅੰਮ੍ਰਿਤਮਈ ਬੂੰਦ ਹੈ ਪਰ ਸਾਧੂਆਂ ਦੀ ਸੰਗਤ ਦੇ ਚ ਪੀਤਾ ਜਾ ਸਕਦਾ ਹੈ ਸਤਸੰਗ ਵਿੱਚ ਬੈਠ ਕੇ ਇਸ ਬੂੰਦ ਦਾ ਅਨੰਦ ਮਾਣਿਆ ਜਾ ਸਕਦਾ ਹੈ ਸਰਸ਼ਾਰ ਹੋਇਆ ਜਾ ਸਕਦਾ ਹੈ ਵਣ ਤਣ ਪ੍ਰਭ ਸੰਗ ਮੋ ਲਿਆ ਸਮਰਥ ਪੁਰਖ ਆਪਾਰ ਉਹ ਪਰਿਪੂਰਨ ਪ੍ਰਮਾਤਮਾ ਅਪਾਰ ਹੈ ਸਮਰਥ ਹੈ ਵਿਆਪਕ ਹੈ ਐਸਾ ਬਰਸੇ ਹੈ ਕਿ ਵਣ ਤਣ ਮੋ ਲਿਆ ਗਿਆ ਹੈ ਹਰਾ ਭਰਾ ਹੋ ਗਿਆ ਹੈ ਇਸੇ ਤਰੀਕੇ ਦੇ ਨਾਲ ਪ੍ਰਮਾਤਮਾ ਬਰਸਦਾ ਹੈ ਅਭਿਆਸੀ ਦੇ ਮਨ ਦੇ ਉਤੇ ਉਹਦਾ ਰੋਮ ਰੋਮ ਖੇੜ ਉੱਠਦਾ ਹੈ ਉਹਦੇ ਤਮਾਮ ਇੰਦਰੇ ਬਾਗ ਬਾਗ ਹੋ ਜਾਂਦੇ ਨੇ ਉਦੇ ਕੰਨ ਸਰਸ਼ਾਰ ਹੋ ਜਾਂਦੇ ਨੇ ਪ੍ਰਭੂ ਨੂੰ ਸੁਣ ਕੇ ਉਸ ਦੇ ਨੇਤਰ ਵਿਸ਼ਾਲ ਹੋ ਜਾਂਦੇ ਨੇ ਉਸ ਵਿਸ਼ਾਲ ਪਰਮਾਤਮਾ ਨੂੰ ਜੋ ਹੈ ਵੇਖ ਕੇ ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਸ ਸਾਵਣ ਦੀ ਬਰਖਾ ਅਭਿਆਸੀ ਨੂੰ ਇੰਜ ਪ੍ਰੇਰਦੀ ਹੈ ਮਨ ਲੋਚਦਾ ਹੈ ਪ੍ਰਭੂ ਮਿਲਣ ਨੂੰ ਤੜਪਦਾ ਹੈ ਬਰਸ ਰਿਹਾ ਹੈ ਸਾਵਣ ਜਪ ਰਹੀਏ ਰਸਨਾ ਵਾਹਿਗੁਰੂ ਵਾਹਿਗੁਰੂ ਇਹਨਾਂ ਚਿੰਤਨ ਜੋ ਹੈ ਚੱਲ ਰਿਹਾ ਹੈ ਔਰ ਜਪਦਿਆਂ ਜਪਦੇ ਹਾਂ ਅੰਦਰ ਲਾਲਸਾ ਪੈਦਾ ਹੋ ਗਈ ਲੋਚਾ ਪੈਦਾ ਹੋ ਗਈ ਪ੍ਰਭੂ ਮਿਲੇ ਈਸ਼ਵਰ ਮਿਲੇ ਪਰ ਕਰਮ ਮਿਲਾਵਣ ਹਾਰ ਪਰਮਾਤਮਾ ਦਾ ਮਿਲਾਪ ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹੈ ਉਸ ਦੇ ਕਰਮ ਨਾਲ ਹੀ ਹੋ ਸਕਦਾ ਹੈ ਉਸ ਦੀ ਰਹਿਮਤ ਨਾਲ ਹੋ ਸਕਦਾ ਹੈ ਜਿਨੇ ਸਖੀਏ ਪ੍ਰਭ ਪਾਇਆ ओ, तिन कह सद बलहार जिन्ह ने उस परिपूर्ण परमात्मा नापत किया मैं उ जीव स्त्रियों सदके जाना बलहारने जाना कुरबान जाना जिन्ह ने अपना जीवन इस ढंग न सफल कर लिया परमात्मा की प्राप्ति कर लई नानक हर जी मया कर सबद सवार हे हरि रहमत कर ਬਖਸ਼ਿਸ਼ ਕਰ ਸ਼ਬਦ ਦੁਆਰਾ ਜੀਵਨ ਨੂੰ ਸਵਾਰਨ ਦਾ ਜੋ ਇਹ ਤੋਂ ਮੌਕਾ ਦਿੱਤਾ ਹੈ ਜ਼ਿੰਦਗੀ ਨੂੰ ਸਵਾਰਨ ਦਾ ਜੋ ਤੋਂ ਇੱਕ ਅਵਸਰ ਦਿੱਤਾ ਹੈ ਮਿਹਰ ਕਰ ਬਖਸ਼ਿਸ਼ ਕਰ ਸ਼ਬਦ ਦੁਆਰਾ ਅਸੀਂ ਵੀ ਆਪਣੀ ਜ਼ਿੰਦਗੀ ਸਵਾਰ ਲਈਏ ਅਸੀਂ ਵੀ ਆਪਣੇ ਜੀਵਨ ਨੂੰ ਮਹਾਨ ਕਰ ਲਈਏ ਫਿਰ ਸਾਵਣ ਦਾ ਇੰਜ ਉਪਦੇਸ਼ ਕਰਦੇ ਨੇ ਸਾਵਣ ਤੇਨਾ ਸੁਹਾਗਣੀ ਜਿਨ ਰਾਮ ਨਾਮ ਉਰਾਰ ਸਾਵਣ ਦਾ ਮਹੀਨਾ ਵਾਸਤਵਕ ਤੇ ਉਹਨਾਂ ਲਈ ਸਵਾਗ ਭਰਿਆ ਹੈ ਆਨੰਦ ਭਰਿਆ ਹੈ ਜਿਨ੍ਹਾਂ ਦੇ ਕੰਠ ਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਹਾਰ ਹੈ ਕਿਉਂਕਿ ਕੰਠ ਨੇ ਹੀ ਜਪਣਾ ਤੇ ਕੰਠ ਦੇ ਵਿੱਚ ਵਹਿਗਰੂ ਵਹਿਗਰੂ ਜਲ ਰਿਹਾ ਹੈ ਤਾਂ ਸਾਇਬ ਕਹਿੰਦੇ ਤੇ ਕੰਠ ਦੇ ਵਿੱਚ ਹਾਰ ਪਿਆ ਹੋਇਆ ਹੈ ਰਾਮ ਦੇ ਨਾਮ ਦਾ ਪ੍ਰਮਾਤਮਾ ਦੇ ਨਾਮ ਦਾ ਤਾਂ ਇਹ ਹਾਰ ਜਿਨ੍ਹਾਂ ਦੇ ਗਲੇ ਦੇ ਵਿੱਚ ਹੈ ਬਸ ਉਹ ਸ਼ੋਭਨੀਕ ਨੇ ਉਹੀ ਸਵਾਗਣੀਆਂ ਨੇ ਉਹੀ ਪ੍ਰਮਾਤਮਾ ਦੇ ਦਰ ਤੇ ਮਾਣ ਪਾਣ ਵਾਲੀਆਂ ਨੇ ਸਾਵਣ ਦੇ ਮਹੀਨੇ ਦਾ ਸੰਦੇਸ਼ ਉਪਦੇਸ਼ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪ੍ਰਕਾਰ ਦੇਂਦੇ ਨੇ ਸਾਵਣ ਸਰਸ ਮਨਾ ਘਾਣ ਵਰਸੇ ਰੁੱਤ ਆਏ ਮੈਂ ਮਨ ਤਨ ਸੋਭਾਵੇ ਪਿਰ ਪਰਦੇਸ ਧਾਏ ਪਿਰ ਘਰ ਨਹੀਂ ਆਵੇ ਮਰਿਏ ਹਾਵੇ ਦਾਮਨ ਚਮਕ ਡਰਾਏ ਸੇਜ ਇਕਲੀ ਖਰੀਦ ਹੈ ਲੀ ਮਰਣ ਭਇਆ ਦੁਖ ਮਾਏ ਹਰ ਬਿਨ ਨੀਂਦ भूख को कैसी का पड़ तन ना सुखावे नानक सासो गण कंती फिर अंक समावे धार्मिक जगत ऐसा देखिया गया है ਕਿ ਧਰਮ ਦੀ ਪਰਮ ਸ਼ਿਖਰਤਾ ਤੇ ਜੋ ਪੁਰਸ਼ ਪਹੁੰਚੇ ਨੇ ਕਈ ਦਫਾ ਉਹਨਾਂ ਦੇ ਬੋਲ ਨਾਰੀ ਦੇ ਹੋ ਗਏ ਨੇ ਔਰ ਐਸਾ ਵੀ ਦੇਖਣ ਦੇ ਚਾਇਆ ਹੈ ਜਦ ਕੋਈ ਇਸਤਰੀ ਧਰਮ ਦੀ ਸ਼ਿਖਰਤਾ ਨੂੰ ਛੂ ਕੇ ਪਰਮ ਆਨੰਦ ਪ੍ਰਾਪਤ ਕਰਦੀ ਹੈ ਉਹਦੇ ਬੋਲਾਂ ਵਿੱਚ ਮਰਦਪਣਾ ਝਲਕਣ ਲੱਗ ਪੈਂਦਾ ਹੈ ਆਮ ਸਾਧਾਰਨ ਜਗਤ ਨੂੰ ਹੈਰਾਨਗੀ ਆਉਂਦੀ ਹੈ ਪੁਰਸ਼ ਹੋ ਕੇ ਬੋਲ ਨਾਰੀ ਦੇ ਜਾਂ ਨਾਰੀ ਹੋ ਕੇ ਪੁਰਸ਼ ਬੋਲ ਜੁਹ ਹੈ ਪੁਰਸ਼ ਦੇ ਬੋਲ ਮਰਦਾਂ ਦੇ ਬੋਲ ਤਾਂ ਹੈਰਾਨਗੀ ਹੁੰਦੀ ਹੈ ਦਰਸਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਸੁੰਦਰ ਵਾਕ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਕੌਣ ਵਿਧੇ ਵਿਧ ਜਾਣੇ ਵਿਧਾਤੇ ਦੀ ਇਸ ਵਿਧੀ ਨੂੰ ਕੌਣ ਜਾਣੇ ਕਿ ਪੁਰਸ਼ ਦੇ ਅੰਦਰ ਨਾਰੀ ਹੈ ਔਰ ਨਾਰੀ ਦੇ ਅੰਦਰ ਪੁਰਸ਼ ਦਰਸਲ ਮਨੁੱਖ ਦਾ ਇਹ ਸਰੀਰ ਮਾਤਾ ਪਿਤਾ ਦੇ ਜੋੜ ਤੋਂ ਆਇਆ ਹੈ ਤੋ ਸਰੀਰ ਦੇ ਵਿੱਚ ਕੁਝ ਮਾਂ ਦੀ ਅੰਸ਼ ਹੈ ਕੁਝ ਪਿਤਾ ਦੀ ਅੰਸ਼ ਹੈ ਸਰੀਰ ਕੁਝ ਨਾਰੀ ਹੈ ਕੁਝ ਪੁਰਸ਼ ਅਗਰ ਤਨ ਦੇ ਵਿੱਚ ਐਸੀ ਅੰਸ਼ ਹੈ ਤੋ ਮਨ ਆਖਰ ਪੰਜ ਤਤਾਂ ਦੀ ਸੂਕਸ਼ਮ ਸਤੋ ਅੰਸ਼ ਹੈ ਇਸ ਤੇ ਚ ਵੀ ਇਸਤਰੀ ਤੇ ਪੁਰਸ਼ ਦੇ ਤਤ ਮੌਜੂਦ ਨੇ ਕੋਈ ਮਨ ਪੂਰਨ ਰੂਪ ਦੇ ਚ ਪੁਰਸ਼ ਮਨ ਨਹੀਂ ਹੈ ਔਰ ਕੋਈ ਮਨ ਪੂਰਨ ਰੂਪ ਦੇ ਚ ਨਾਰੀ ਮਨ ਨਹੀਂ ਹੈ ਨਾਰੀ ਇਸ ਵਾਸਤੇ ਨਾਰੀ ਹੋ ਸਕੀ ਹੈ ਕਿ ਉਸ ਤੇ ਚ ਇਸਤਰੀ ਦੇ ਕਣ ਜ਼ਿਆਦਾ ਸਨ ਪੁਰਸ਼ ਦੇ ਕਣ ਘਟਸਨ ਤੇ ਪੁਰਸ਼ ਇਸ ਵਾਸਤੇ ਪੁਰਸ਼ ਹੋ ਸਕਿਆ ਕਿ ਉਹਦੇ ਅੰਦਰ ਪੁਰਸ਼ ਦੇ ਕਣ ਜ਼ਿਆਦਾ ਸਨ ਨਾਰੀ ਦੇ ਘਟਸਨ ਬਸ ਮਾਤਰਾ ਦਾ ਇਹ ਘਾਟ ਤੇਵਾਦ ਹੈ ਨਾਰੀ ਇਸ ਵਾਸਤੇ ਨਾਰੀ ਹੈ ਉਸ ਦੇ ਚ ਨਾਰੀ ਦੇ ਕਣ ਜ਼ਿਆਦਾ ਨੇ ਪਰ ਉਸ ਦੇ ਚ ਵੀ ਪੁਰਸ਼ ਹੈ ਔਰ ਪੁਰਸ਼ ਇਸ ਵਾਸਤੇ ਪੁਰਸ਼ ਹੈ ਕਿ ਉਸ ਦੇ ਚ ਪੁਰਸ਼ ਕਣ ਜ਼ਿਆਦਾ ਨੇ उसके अंदर भी नारी बैठी हुई है जद कदी आध्यात्मक गुण की तरफ जाइए तो अध्यात्मक गुण भी इसे तरीके वंडे पे ने जे ज्ञान पुरुष है तो भावना नारी है संतोक पुरुष है पर दया नारी है जिथे ਸੂਰਬੀਰਤਾ ਪੁਰਸ਼ ਹੈ ਉੱਥੇ ਸ਼ਾਂਤੀ ਨਾਰੀ ਹੈ ਇਹ ਜਿਹੜੇ दैਵੀ ਗੁਣ ਨੇ ਇਹ ਵੀ ਸਾਰੇ ਦੇ ਸਾਰੇ ਇਸਤਰੀ ਕੇ ਨਾਲ ਹੀ ਜੋ ਹੈ ਵੰਡੇ ਹੋਏ ਨੇ ਜਦ ਵੀ ਕੋਈ ਪੁਰਸ਼ ਤਨ ਤੇ ਬਹੁਤ ਜਿਸ ਦਾ ਮਨ ਪੁਰਸ਼ਮਈਏ ਜਦ ਧਰਮ ਦੀ ਚਰਮ ਸੀਮਾ ਨੂੰ ਛੂੰਦਾ ਹੈ ਪ੍ਰਮਾਤਮਾ ਤੱਕ ਅਪੜਦਾ ਹੈ ਤਾਂ ਉਹਦੇ ਬੋਲ ਨਾਰੀਮਈ ਹੋ ਜਾਂਦੇ ਨੇ ਔਰ ਕਦੀ ਨਾਰੀ ਬ੍ਰਹਮ ਦੀ ਸ਼ਿਖਰਤਾ ਤੱਕ ਪਹੁੰਚੇ ਤਾਂ ਉਹਦੇ ਬੋਲਾਂ ਵਿੱਚ ਪੁਰਸ਼ ਜੋ ਹੈ ਝਲਕਣ ਲੱਗ ਪੈਂਦਾ ਹੈ ਇਹ ਇਸ ਵਾਸਤੇ ਵਿਚਾਰ ਸਾਹਮਣੇ ਰੱਖੀਏ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਨ੍ਹਾਂ ਪਾਵਨ ਪਵਿੱਤਰ ਵਾਕਾਂ ਦੇ ਅੰਦਰ ਜੋ ਬੋਲ ਰਹੇ ਨੇ ਇਹ ਨਾਰੀ ਬੋਲ ਲੈ ਇਸਤਰੀ ਦੇ ਬੋਲ ਨੇ ਦਰਸਲ ਪੁਰਸ਼ ਪੁਰਸ਼ ਤੇ ਹੈ ਹੀ ਇੱਕ ਅਣ ਤੇ ਉਸ ਦੇ ਅੰਦਰ ਜ਼ਿਆਦਾ ਨਹੀਂ ਹੈ ਨਾਰੀ ਜੋ ਖਾਮੋਸ਼ ਸੀ ਜੋ ਸੁੱਤੀ ਹੋਈ ਸੀ ਪ੍ਰਭੂ ਚਿੰਤਨ ਦੇ ਨਾਲ ਜਾਗ ਪਈ ਪੁਰਸ਼ ਦੇ ਅੰਦਰ ਦਇਆ ਪੈਦਾ ਹੋ ਜਾਏ ਸ਼ਾਂਤੀ ਪੈਦਾ ਹੋ ਜਾਏ ਤਾਂ ਪੁਰਸ਼ ਮੁਕੰਮਲ ਹੋ ਜਾਂਦਾ ਹੈ ਕਿਉਂਕਿ ਉਸ ਦੇ ਅੰਦਰ ਨਾਰੀ ਗੁਣ ਪੈਦਾ ਹੋ ਗਏ ਪਰ ਜੇ ਨਾਰੀ ਦੇ ਅੰਦਰ ਸੂਰਬੀਰਤਾ ਪੈਦਾ ਹੋ ਜਾਏ ਸੰਤੋਖ ਪੈਦਾ ਹੋ ਜਾਏ ਗਿਆਨ ਪੈਦਾ ਹੋ ਜਾਏ तो उसके अंदरों भी पुरुष ने जन्म ले लिया और पूर्ण हो गई ये जो असी नारी नह अर्ध अंग अदा शरीर सिर्फ नारी ही अर्ध अंग नहीं पुरुष भी अर्ध अंग है दर्ध अंग ने बारों भी अधे ने अंदरों भी अदे ने और अदा पूर्ण होना चाहता है ਇਹ ਅੱਧਾ ਸੰਪੂਰਨ ਹੋਣਾ ਚਾਹੁੰਦਾ ਹੈ ਤਦ ਹੀ ਤੇ ਪੁਰਸ਼ ਦੇ ਅੰਦਰ ਨਾਰੀ ਦੀ ਖਿੱਚ ਹੈ ਔਰ ਨਾਰੀ ਦੇ ਅੰਦਰ ਪੁਰਸ਼ ਦੀ ਖਿੱਚ ਹੈ ਇਹ ਕشش ਇਹ ਖਿੱਚ ਇਸ ਗੱਲ ਦਾ ਸਬੂਤ ਹੈ ਦੋਵੇਂ ਅਧੂਰੇ ਨੇ ਮਿਲ ਕੇ ਸੰਪੂਰਨ ਹੋਣਾ ਚਾਹੁੰਦੇ ਨੇ ਮੁਕੰਮਲ ਹੋਣਾ ਚਾਹੁੰਦੇ ਨੇ ਜੇ ਤਨ ਦੇ ਤਲ ਦੇ ਉੱਤੇ ਐਸੀ ਬਹਿਬਲਤਾ ਹੈ ਪੂਰਣ ਹੋਣ ਦੀ ਔਰ ਇਹ ਪੂਰਣ ਢੰਗ ਨਾਲ ਹੋ ਸਕਣ ਸਹੀ ਤੌਰ ਤਰੀਕੇ ਨਾਲ ਹੋ ਸਕਣ ਪੂਰਨਤਾ ਸੁਖਮਈ ਹੋਵੇ ਸਮਾਜ ਨੇ ਬਕਾਇਦਾ ਨਿਯਮ ਬਣਾਏ ਨੇ ਜਿਸ ਨੂੰ ਵਿਵਾਹ ਕਹਿ ਦਿੰਦੇ ਨੇ ਆਨੰਦ ਕਾਰਜ ਕਹਿ ਦਿੰਦੇ ਨੇ ਸ਼ਾਦੀ ਕਹਿ ਦਿੰਦੇ ਨੇ ਸ਼ਾਦੀ ਦਾ ਮਤਲਬ ਹੈ ਇਹਨਾਂ ਦੋ ਅਧੂਰੇ ਸ਼ਰੀਰਾਂ ਨੂੰ ਸੰਪੂਰਨ ਕਰਨਾ ਹੈ ਮੁਕੰਮਲ ਕਰਨਾ ਹੈ ਪੂਰਨ ਕਰਨਾ ਹੈ ਅਗਰ ਐਸਾ ਹੈ ਤਾਂ ਫਿਰ ਪੁਰਸ਼ ਤੇ ਨਾਰੀ ਮੰਦੇ ਤਲਤ ਵੀ ਤੇ ਅਧੂਰੇ ਨੇ अगर पुरुष मन शांति ना मिली अगर पुरुष मन भावना ना मिली अगर पुरुष मन दया ना मिली तो अंदरों अधूरा रहेगा भावे बारों संपूर्ण हो जाए पर नारी मन ज्ञान ना मिलया नारी मन को संतोख ना मिले तो भावे यह बारों पूर्ण होगी अंदरों अपूर्ण होगी अदगति च होगी दुखद होगी पीड़ित होगी ਪ੍ਰਭੂ ਚਿੰਤਨ ਕਰਨ ਦੇ ਨਾਲ ਨਾਲ ਨਾਰੀ ਦੇ ਅੰਦਰ ਮਨ ਦੇ ਚ ਇਹ ਪੁਰਸ਼ ਕਣ ਪੈਦਾ ਹੋ ਜਾਂਦੇ ਨੇ ਗਿਆਨ ਉਤਪਨ ਹੋ ਜਾਂਦਾ ਹੈ ਤੇ ਗਿਆਨ ਨੂੰ ਪੁਰਸ਼ ਆਖਿਆ ਗਿਆ ਗਿਆਨ राव ਜਬ ਸੇਜੇ ਆਵੇ ਤਉ ਨਾਨਕ ਭੋਗ ਕਰੇ ਪਰ ਭਾਵਨਾ ਤੇ ਭਗਤੀ ਨਾਰੀ ਹੈ ਜੈਸੇ ਧਨ ਗੁਰਵਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਨਿਜ ਭਗਤੀ ਸੀਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜੇ ਤਨ ਨੂੰ ਨਾਰੀ ਚਾਹੀਦੀ ਹੈ ਤੇ ਜੇ ਤਨ ਨੂੰ ਪੁਰਸ਼ ਚਾਹੀਦਾ ਹੈ ਤਾਂ ਮਨ ਨੂੰ ਵੀ ਨਾਰੀ ਚਾਹੀਦੀ ਹੈ ਮਨ ਨੂੰ ਵੀ ਪੁਰਸ਼ ਚਾਹੀਦਾ ਹੈ ਪੁਰਸ਼ ਮਨ ਪ੍ਰਭਾਵਿਤ ਹੁੰਦਾ ਹੈ ਭਾਵਨਾ ਤੇ ਦਇਆ ਤੇ ਨਾਰੀ ਮਨ ਪ੍ਰਭਾਵਿਤ ਹੁੰਦਾ ਹੈ ਗਿਆਨ ਤੇ ਸੂਰਬੀਰਤਾ ਤੇ ਸੰਤੋਖ ਤੇ ये जो अंदर दी खिच है और एक दूसरे का जो है प्रभाव कबूल करना है ये संपूर्णता की तलाश है और पूर्ण होना है पूर्ण पुरख भी है, कि जिस ज्ञान जिसन भावना मिल गई या जिस दी भावना ज्ञान मिल गया वो पूर्ण नारी है वो पूर्ण पुरुष है नहीं तो अधूरी नारी है और अधूरा पुरुष है साहिब श्री गुरु नानक देव जी महाराज पूर्ण पुरख ने ਆਪ ਦੇ ਅੰਦਰ दैवी ਗੁਣ ਪੁਰਸ਼ਮਈ ਤੇ ਸਾਰੇ ਨੇ ਨਾਰੀਮਈ ਪੂਰਨ ਦੇ ਪੂਰਨ ਨੇ ਆਪ ਦੇ ਬੋਲਾਂ ਵਿੱਚ ਕੋਮਲਤਾ ਹੈ ਮధుਰਤਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਦੇ ਥਾ-ਥਾਤੇ ਇਸ ਤਰ੍ਹਾਂ ਦੇ ਵੀ ਕੁਝ ਬੋਲ ਬੋਲਦੇ ਨੇ ਜੋ ਨਾਰੀ ਦੇ ਬੋਲ ਨੇ ਭਗਤ ਕਬੀਰ ਵੀ ਐਸਾ ਕਹਿੰਦੇ ਨੇ ਕੀਓ ਸਿੰਗਾਰ ਮਿਲਨ ਕੇ ਤਾਈਂ ਹਰ ਨਾ ਮਿਲੇ ਜਗ ਜੀਵਨ 구ਸਾਈਂ ਹਰ ਮੇਰੋ ਪਿਰ ਹਾਂ ਹਰ ਕੀ ਬਹੂ ਰਿਆ RAM ਬਡੇ ਮੈਂ ਤਨਕ ਲਹੂਰੀਆ ਕਬੀਰ ਤੇ ਆਪਣੇ ਆਪ ਨੂੰ ਬਹੁਪੈ ਸਾਬਤ ਕਰਦੇ ਨੇ ਮੈਂ ਤੇ RAM ਦੀ ਵੋਟੀ ਹਾਂ ਮੈਂ ਤੇ RAM ਦੀ ਬਹੂ ਹਾਂ RAM ਮੇਰਾ ਪਤੀ ਹੈ ਐਸਾ ਕਿਉਂ ਦਰਸਲ ਪੁਰਸ਼ ਤਨ ਪੁਰਸ਼ ਮਨ ਤੇ ਕਬੀਰ ਦੇ ਕੋਲ ਹੈ ਗਈ ਸੀ ਪ੍ਰਭੂ ਚੰਤਨ ਦੇ ਨਾਲ ਉਹ ਕਣ ਜੋ ਨਾਰੀਮਈ ਸੰ ਸੁੱਤੇ ਪੈ ਸੰ ਉਹ ਵੀ ਜਾਗ ਪਏ। ਔਰ ਸੰਪੂਰਨ ਮਨੁਖ ਉਦੋਂ ਹੀ ਆਉਂਦਾ ਜਦ ਕੋਈ ਮਨ ਦੇ ਤਲ ਤੇ ਸੰਪੂਰਨ ਹੋਵੇ। ਤੇ ਸੰਪੂਰਨ ਮਨ ਉਹੀ ਹੈ ਜਿਸ ਦੇ ਅੰਦਰ ਭਾਵਨਾ ਵੀ ਹੈ, ਜਿਸ ਦੇ ਅੰਦਰ ਗਿਆਨ ਵੀ ਹੈ, ਜਿਸ ਦੇ ਅੰਦਰ ਦਇਆ ਵੀ ਹੈ, ਜਿਸ ਦੇ ਅੰਦਰ ਸੰਤੋਖ ਵੀ ਹੈ। ਤੋਂ ਸਾਵਣ ਦੇ ਮਹੀਨੇ ਦਾ ਸੰਦੇਸ਼ ਉਪਦੇਸ਼ ਦਿੰਦਿਆਂ ਹਾਂ। ਜਗਤਗੁਰੂ ਬਾਬਾ ਸਾਹਿਬ ਜੀ ਕੋ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ ਏ ਮਨ ਸਾਵਣ ਦਾ ਮਹੀਨਾ ਆਇਆ ਬੱਦਲ ਪੈ ਵਰਸਦੇ ਨੇ ਚਾਰੋਂ ਪਾਸੇ ਧਰਤੀ ਸਰਸ ਗਈ ਏ ਮੌਲ ਗਈ ਏ ਮੈਂ ਮਨ ਤਨ ਸੋਭਾਵੇ ਫਿਰ ਪਰਦੇਸ ਸਿਧਾਰੈ ਮੇਰੇ ਮਨ ਨੂੰ ਵੀ ਗਿਆਨ ਚਾਹੀਦਾ ਹੈ ਮੇਰਾ ਮਨ ਵੀ ਪ੍ਰਭਾਵਿਤ ਹੈ ਪ੍ਰਮਾਤਮਾ ਦੇ ਗੁਣਾਂ ਤੋਂ ਉਹਨਾਂ ਦੀ ਲੋੜ ਹੈ ਪਰ ਕੀ ਕੀਤਾ ਜਾਏ ਪ੍ਰਭੂ ਤੇ ਦੂਰ ਨੇ ਪ੍ਰਭੂ ਦਾ ਤੇ ਕੋਈ ਪਤਾ ਨਹੀਂ ਉਹ ਤੇ ਇੰਜ ਜਾਪਦਾ ਹੈ ਜਿਵੇਂ ਪਰਦੇਸ ਨੇ ਸਾਵਣ ਦੇ ਮਹੀਨੇ ਵਿੱਚ ਉਹ ਇਸਤਰੀ ਜਿਸ ਦਾ ਪਤੀ ਪਰਦੇਸ ਚਲਾ ਗਿਆ ਹੈ ਉਹ ਬਿਰਹੋਂ ਕੁਠੀ ਜੋ ਬੋਲ ਬੋਲਦੀ ਹੈ ਔਰ ਜਿਸ ਧੰਗ ਨਾਲ ਉਸ ਦਾ ਹਿਰਦਾ ਤੜਪਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦਾ ਹੀ ਰੂਪਕ ਅਲੰਕਾਰ ਬਣਾ ਕੇ ਜਗਤ ਦੇ ਸਾਹਮਣੇ ਰੱਖਿਆ ਹੈ ਮੈਂ ਮਨ ਤਨ ਸਹ ਭਾਵੇ ਪਿਰ ਪਰਦੇਸ ਸਿ ਲਾਏ ਫਿਰ ਘਰ ਨਹੀਂ ਆਵੇ ਮਰੀਏ ਹਾਵੇ ਧਾਮਨ ਚਮਕ ਡਰਾਏ ਪਤੀ ਘਰ ਨਹੀਂ ਆ ਰਿਆ ਹੋ ਕੇ ਬਿਰਹ ਦੇ ਹੋਕੇ ਵਿਛੋੜੇ ਦੇ ਹੋਕੇ ਜਿਤਨਾ ਗਹਿਰਾ ਵਿਛੋੜਾ ਹੋਵੇ ਉਤਨਾ ਹੀ ਗਹਿਰਾ ਹੋਕਾ ਹੁੰਦਾ ਹੈ ਔਰ ਹੋਕਾ ਤੜਪਾ ਕੇ ਰੱਖ ਦਿੰਦਾ ਹੈ ਹੋਕਾ ਤੜਪਣ ਪੈਦਾ ਕਰਦਾ ਹੈ ਮਰੀਏ ਹਾਵੇ ਧਾਮਨ ਚਮਕ ਡਰਾਏ ਇਹ ਜੋ ਰਾਤ ਦੇ ਸਮੇਂ ਆਸਮਾਨ ਤੇ ਬਿਜਲੀ ਚਮਕ ਪੈਂਦੀ ਹੈ डर लगता है अकेली सेजा डर लगता है पति तो बिना ये बिजली डराउ दी है नानक बिजलियां चमकन घोरन घटा अतकालिया बदल ने बिजलियां चमक रही ने पर हृदय की सेजा ती खाली है मिलाप नहीं प्रभु दर्शन नहीं तो यह तो एक व्याकुलता है बहबलता है लिशक याद दी जो पै पहदी है ये बिजली मानो चमक दी है, कुछ असलियत दिस दी है, कुछ हकीकत दिस दी है, सच्चाई दिस दी है। और जैसे बिजली दी दिश एकदम अलुप्त हो जाती है इस तरह याद इस तरह उस सब कुछ दी जो प्रतीत है जैसे अलुप्त आदी है डर लगता है भय लगता है ਉਹੀ ਦ੍ਰਿਸ਼ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚਿਤ੍ਰਣ ਪੈ ਕਰਦੇ ਨੇ ਆਪ ਕਹਿੰਦੇ ਨੇ ਦਾਮਨ ਚਮਕ ਡਰਾਏ ਸੇਜ अकेਲੀ ਖਰੀਦ ਹੈਲੀ ਮਰਣ ਭਇਆ ਦੁਖ ਮਾਇ ਏ ਮਾਂ ਹੁਣ ਤੇ ਮੌਤ ਜੈਸਾ ਦੁੱਖ ਹੈ ਹੁਣ ਤੇ ਸਰੀਰ ਬਹਿਬਲ ਹੋ ਗਿਆ ਹੈ ਕਮਜ਼ੋਰ ਹੋ ਗਿਆ ਹੈ ਕਿਉਂ कि काल तो सेज अकेली है प्रभु मिलन नहीं ईश्वरी मिलन नहीं सेज अकेली हेली मरण भया दुख माए हर बिन नींद भूख कहो कैसी कापड़ तन ना सुखा दो हालत कहने भूख मर और कुछ भी चंगा नहीं लगता ਇਕ ਤੇ ਪਰਮ ਖੁਸ਼ੀ ਹੋਵੇ ਪਰਮ ਖੇੜਾ ਹੋਵੇ ਉਸ ਖੇੜੇ ਦੀ ਹਾਲਤ ਵਿੱਚ ਭੁੱਖ ਮਰ ਜਾਂਦੀ ਹੈ ਮਨੁੱਖ ਖੁਸ਼ੀ ਨਾਲ ਹੀ ਇਤਨਾ ਭਰ ਜਾਂਦਾ ਹੈ ਜੀਵ ਉਸ ਖੇੜੇ ਨਾਲ ਹੀ ਇਤਨਾ ਭਰ ਜਾਂਦਾ ਹੈ ਭੁੱਖ ਮਿਟ ਜਾਂਦੀ ਹੈ ਭੋਜਨ ਦੀ ਕਸ਼ਿਸ਼ ਨਹੀਂ ਰਹਿੰਦੀ ਜਾਂ ਫਿਰ ਬਿਰਹ ਦੀ ਪੀੜਾ ਹੋਵੇ ਤਾਂ ਬਿਰਹ ਦੀ ਪੀੜਾ ਇਤਨਾ ਬੇਚੈਨ ਕਰ ਦਿੰਦੀ ਹੈ ਇਤਨਾ ਬਿਆਕੁਲ ਕਰ ਦਿੰਦੀ ਹੈ ਭੁੱਖ ਮਰ ਜਾਂਦੀ ਹੈ ਇਹ ਦੋਵੇਂ ਹਾਲ ਤਾਂ ਅਸੀਂ ਦੇਖਦੇ ਹਾਂ ਘਰ ਦੇ ਵਿੱਚ ਇਕਲੋਤੇ ਬੱਚੇ ਦੀ ਸ਼ਾਦੀ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਹੋਣ ਸਭ ਇਸਤਰੀ ਪੁਰਸ਼ ਛਕਰੇ ਨੇ ਪਰ ਬੱਚੇ ਦੀ ਮਾਂ ਖੁਸ਼ ਹੈ ਪਰਸਨ ਹੈ ਇਧਰ ਜਾ ਰਹੀ ਹੈ ਉਧਰ ਜਾ ਰਹੀ ਹੈ ਸਹੇਲੀਆਂ ਬਾਹ ਪਕੜਦੀਆਂ ਨੇ ਭੈਣ ਤੂੰ ਵੀ ਖਾ ਆ ਬੇਟ ਪਰ ਕਹਿੰਦੀ ਠਹਿਰ ਮੈਨੂੰ ਅਜੇ ਭੁੱਖ ਨਹੀਂ ਮੈਂ ਅਜੇ ਨਹੀਂ ਖਾਵਣਾ ਕਿਉਂ ਖੁਸ਼ੀ ਨਾਲ ਭਰ ਗਈ ਖੇੜੇ ਨਾਲ ਭਰ ਗਈ ਬਾਵੇਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਏ ਨੇ ਪਰ ਖੁਸ਼ੀ ਨੇ ਇਤਨਾ ਅਨੰਦਿਤ ਕਰ ਦਿੱਤਾ ਹੈ ਹੁਣ ਭੋਜਨ ਮੱਧਮ ਹੋ ਗਿਆ ਹੈ ਦੂਜੇ ਨੰਬਰ ਤੇ ਹੋ ਗਿਆ ਜਾਂ ਫਿਰ ਬਿਰਹਾ ਹੋਵੇ ਤਾਂ ਬਿਰਹੇ ਵਿੱਚ ਵੀ ਅੰਨ ਪਾਣੀ ਲੈਨੋ ਜੀ ਨਹੀਂ ਕਰਦਾ ਸੋ ਉਹੀ ਦ੍ਰਿਸ਼ ਮੇਰੇ ਸਾਹਮਣੇ ਰੱਖਦੇ ਨੇ ਹਰ ਬਿਨ ਨੀਂਦ ਭੁੱਖ ਕਹ ਕੈਸੀ ਕਾਪੜ ਤਨ ਨ ਸੁਖਾਵੇ ਹੁਣ ਚੰਗੇ ਕਪੜੇ ਪਾਣਾ ਵੀ ਚੰਗਾ ਨਹੀਂ ਲੱਗਦਾ ਭੁੱਖ ਨਹੀਂ ਲੱਗਦੀ ਪਿਆਸ ਨਹੀਂ ਲੱਗਦੀ ਪਰਮਾਤਮਾ ਤੋਂ ਬਿਨਾ ਭੁੱਖ ਤੇ ਪਿਆਸ ਕਿੱਥੇ ਬਿਰਹਾ ਵਿਛੋੜਾ ਭੁੱਖ ਤੇ ਪਿਆਸ ਨੂੰ ਮਾਰ ਦਿੰਦਾ ਇਹੀ ਕਾਰਨ ਹੈ ਬਿਰਹਾ بیرونی ਹੋਵੇ ਜਾਂ ਅੰਦਰونی ਹੋਵੇ। ਇਹ ਬਾਹਰੋਂ ਵਿਛੋੜਾ ਹੋਵੇ ਜਾਂ ਅੰਦਰੋਂ ਪ੍ਰਮਾਤਮਾ ਦਾ ਵਿਛੋੜਾ ਹੋਵੇ। ਇਹ ਜੋ ਵਿਛੋੜਾ ਹੈ ਇਹ ਜੋ ਬਿਰਹਾ ਹੈ ਇਹ ਭੁੱਖ ਨੂੰ ਮਾਰ ਦਿੰਦਾ ਹੈ। ਪਿਆਸ ਨੂੰ ਮਾਰ ਦਿੰਦਾ ਹੈ। ਔਰ ਮਨੁੱਖ ਦਾ ਕੁਝ ਖਾਣ ਪੀਣ ਨੂੰ ਜੀ ਨਹੀਂ ਕਰਦਾ ਔਰ ਪਹਿਨਣ ਨੂੰ ਕੋਈ ਚੰਗੇ ਬਸਤਰ ਪਹਿਨ ਲਈਏ। ਇਹ ਵੀ ਅੰਦਰ ਉਮੰਗ ਤੇ ਤਰੰਗ ਨਹੀਂ ਰਹਿੰਦੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਦਾ ਫਿਰ ਇੰਜ ਆਖਰੀ ਉਪਦੇਸ਼ ਕਰਦੇ ਨੇ ਨਾਨਕ ਸਾਸੋ ਹਾਗਣ ਕੰਤੀ ਫਿਰ ਕੈ ਅੰਕ ਸਮਾਵੈ ਸਾਵਣ ਦੇ ਮਹੀਨੇ ਵਿੱਚ ਵਾਸਤਵਕ ਉਹੀ ਸੁਹਾਗਣੀਆਂ ਐ ਜੋ ਕੰਤ ਵਾਲੀ ਹੈ ਜਿਹਦੇ ਅੰਕ ਪ੍ਰਭੂ ਆਣ ਮਿਲੇ ਨੇ ਜਿਹਦੇ ਹਿਰਦੇ ਦੀ ਸੇਜਾ ਦੇਚ ਪ੍ਰਭੂ ਆਣ ਬੈਠੇ ਨੇ ਬਰਖਾ ਹੁੰਦੀ ਆਉਂਦੀ ਸਿਮਰਨ ਚੱਲ ਪਿਆ ਔਰ ਸਿਮਰਨ ਚਲਦਿਆਂ ਚਲਦਿਆਂ ਪ੍ਰਭੂ ਮਿਲਾਪ ਹੋ ਗਿਆ ਤਾਂ ਜਿਵੇਂ ਸਾਵਣ ਦੇ ਮਹੀਨੇ ਵਿੱਚ ਧਰਤੀ ਸਰਸ ਗਈ ਏ ਹਰੀ ਭਰੀ ਹੋ ਗਈ ਏ ਇਸ ਤਰ੍ਹਾਂ ਹੀ ਜੀਵ ਰੂਪੀ ਇਸਤਰੀ ਦਾ ਹਿਰਦਾ ਹਰਾ ਭਰਾ ਹੋ ਜਾਂਦਾ ਹੈ ਔਰ ਉਹਦੇ ਮਾਨੇ ਮਾਨੂ ਸਾਵਣ ਆਇਆ ਹੈ ਖੂਬ ਵਰਸਿਆ ਹੈ ਖੂਬ ਵਰਸਿਆ ਹੈ